ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ ਚੋਟੀਆਂ। ਤੇ ਵੀਰ ਅਮਰਦੀਪ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਇੱਕ ਬਹੁਤ ਖੂਬਸੂਰਤ ਵੱਛੀ ਵੀਰ ਸੇਲ ਕਰਦਾ ਪਿਆ, ਜਰਸੀ ਬਰੀਡ ਦੇ ਵਿੱਚ ਆ, 40116 ਦੀ ਵੱਛੀ ਆ, 1.75 ਸਾਲ ਉਮਰ, ਮੂੰਹੋਂ ਦੰਦੀ ਖੀਰੀ ਆ। ਅੱਜ ਤੋਂ ਤੁਸੀਂ ਕੁਆਲਿਟੀ ਦੇਖੋ ਦੋਸਤੋ, ਅਜੇ 7 ਮਹੀਨੇ ਦੀ ਗੱਭਣ ਆ। ਫੇਸ ਕੁਆਲਿਟੀ ਦੇਖੋ, ਬਿਲਕੁਲ ਸਮਾਲ ਸਾਈਜ਼ ਕੰਨ, ਛੋਟੀ ਜਿਹੀ ਬੂਥੀ ਤੇ ਬੋਦੀ ਵਾਲੀ ਵੱਛੀ ਆ। ਸੋ ਥਣ ਲੇਵੇ ਵਾਲੇ ਪਾਸਿਓਂ ਜੇਕਰ ਤੁਹਾਨੂੰ ਦਿਖਾਈਏ ਦੋਸਤੋ ਤੇ ਮੁੱਠੀ ਥਣ ਆ, ਠੀਕ ਆ। ਅੱਗੇ ਪਿੱਛੇ ਦੀ ਇੱਕ ਬਰਾਬਰ ਆ, ਉਨੀ ਅੱਗੇ ਆ ਉਨੀ ਪਿੱਛੇ ਆ, ਬਿਲਕੁਲ ਚੌਰਸ ਲੇਵਾ। ਤੇ ਸਟਾਰਟਿੰਗ ਤੁਸੀਂ ਵੇਖ ਸਕਦੇ ਜੀ ਦੋਸਤੋ ਵੀ ਅੱਜ ਤਕਰੀਬਨ 7 ਮਹੀਨੇ ਦੀ ਗੱਭਣ ਆ ਤੇ ਬਹੁਤ ਵਧੀਆ ਸ਼ੁਰੂਆਤ ਇਸ ਵੈੜ ਨੇ ਕਰ ਲਈ ਆ। ਸੋ 40116 ਦੀ ਆ ਦੋਸਤੋ, ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, ਨਸਲ ਬਰੀਡ ਪੂਰੀ ਆ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਲਵੀ ਜਿਹੀ ਉਮਰ ਆ, ਠੀਕ ਹੈ ਜੀ, ਖੀਰੀ ਵੱਛੀ ਆ ਤੇ ਖੀਰੀ ਵੱਛੀ ਨੇ ਮੇਰੇ ਖਿਆਲ ਨਾਲ ਦੋਸਤੋ ਇਸ ਵੈੜ ਨੇ ਸੂ ਪੈਣਾ। ਤੇ ਰੇਟ ਦੀ ਗੱਲ ਕਰ ਲਈਏ ਦੋਸਤੋ, 55,000 ਲੈਣ ਦੇਣਾ, ਵਿੱਚੋਂ ਛੋਟ ਛੱਪਾ ਮੌਕੇ ਤੇ ਵੀਰਾਂ ਦਾ ਵੀ ਮਾਣ ਤਾਣ ਕਰਾਂਗੇ ਕਿਸੇ ਦੇ ਘਰ ਆਏ ਦਾ। ਸੋ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।